ਹਾਲੇਲੂਇਆ। ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ ਜੀ। ਮੈਂ ਬਠਿੰਡਾ ਬ੍ਰਾਂਚ ਤੋਂ, ਤੁਸੀਂ ਜਾਣਦੇ ਜੀ, ਹਲਵਾਈ ਦਾ ਕੰਮ ਕਰ ਰਿਹਾ। ਇੱਕ ਜੇ ਆ ਜੋ ਆਪਣਾ ਗੌਰਵ ਭਰਾ ਬਾਰੇ ਜੋ ਗੱਲ ਉਠਾਈ ਪ੍ਰਭੂ ਦੇ ਇੱਕ ਦਾਸ ਨੇ, ਵੈਸੇ ਉਹਨਾਂ ਤੇ ਪ੍ਰਭੂ ਦਾ ਮਸਹ, ਅਸੀਂ ਇੱਜ਼ਤ ਕਰਦੇ ਹਾਂ, ਅਸੀਂ ਇੱਜ਼ਤ ਸੁਖਪਾਲ ਰਾਣਾ ਜੀ ਦੀ ਵੀ ਕਰਦੇ ਹਾਂ, ਉਹਨਾਂ ਤੇ ਪ੍ਰਭੂ ਦਾ ਮਸਹ, ਉਸ ਮਸਹ ਦੀ ਇੱਜ਼ਤ ਕਰਦੇ ਹਾਂ। ਅਸੀਂ ਇੱਜ਼ਤ ਕਰਦੇ ਹਾਂ ਬਲਜਿੰਦਰ ਪਾਸਟਰ ਜੀ ਦੀ ਵੀ, ਪ੍ਰੋਫਟ ਜੀ ਦੀ ਵੀ, ਕਿਉਂਕਿ ਪ੍ਰਭੂ ਦਾ ਮਸਹ। ਪਰ ਜੋ ਕੋਈ ਕੰਮ ਉਹ ਗਲਤ ਕਰੇ, ਉਹਦੇ ਨਾਲ ਅਸੀਂ ਸਹਿਮਤ ਨਹੀਂ। ਜੇ ਉਹ ਇੰਨੇ ਹੀ ਬਾਈਬਲ ਦੇ ਜਾਣਕਾਰ ਹੈ, ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਉਹ ਬਹੁਤ ਡੂੰਘਿਆਈ ਨਾਲ ਦਿਖਾਉਂਦੇ ਆ ਵੀ ਮੈਂ ਸ਼ਾਇਦ ਨਜਾਇਜ਼ ਹੀ ਡੂੰਘਾ ਜਾਣਦਾ। ਪ੍ਰਭੂ ਦੇ ਦਾਸ ਜੀ, ਵੀ ਜੇ ਬਾਈਬਲ ਦੇ ਤੁਸੀਂ ਇੰਨੇ ਹੀ ਜਾਣਕਾਰ ਹੋ, ਤਾਂ ਕੀ ਤੁਹਾਨੂੰ ਪਤਰਸ ਦੇ ਕੰਮ ਤੇ ਯਹੂਦਾ ਦੇ ਕੰਮ ਦੇ ਵਿੱਚ ਫਰਕ ਨਹੀਂ ਦਿਸਦਾ? ਪਤਰਸ ਦੇ ਕੰਮਾਂ ਦੇ ਵਿੱਚ ਤੇ ਯਹੂਦਾ ਦੇ ਕੰਮਾਂ ਵਿੱਚ ਤੁਹਾਨੂੰ ਫਰਕ ਨਹੀਂ ਦਿਸਦਾ? ਤੁਹਾਨੂੰ ਜਤਿੰਦਰ ਗੌਰਵ ਮਸੀਹ ਤੇ ਜਿਨ੍ਹਾਂ ਨੂੰ ਤੁਸੀਂ ਸਾਡੇ ਨਾਲ ਜੋੜਿਆ ਮਿਨਿਸਟਰੀ ਦੇ ਨਾਲ, ਪ੍ਰਧਾਨ ਦੇ, ਉਹਨਾਂ ਨਾਲ ਤੁਹਾਨੂੰ ਫਰਕ ਨਹੀਂ ਦਿਸਦਾ? ਪਤਰਸ ਦੇ ਕੰਮਾਂ ਨਾਲ ਹਮੇਸ਼ਾ ਹੀ ਪਤਰਸ ਤਿਆਰ ਰਹਿੰਦਾ ਸੀਗਾ। ਵਚਨ ਇਹ ਦੱਸਦਾ, ਬਾਈਬਲ ਸਾਨੂੰ ਇਹ ਦੱਸਦੀ, ਹਮੇਸ਼ਾ ਹੀ ਪ੍ਰਭੂ ਦੇ ਕੰਮਾਂ ਲਈ ਆਪਣੇ ਆਪ ਨੂੰ ਵਾਰਨ ਵਾਸਤੇ ਤਿਆਰ ਰਹਿੰਦਾ ਸੀ। ਤੇ ਉਸੇ ਤਰ੍ਹਾਂ ਸਾਡੇ ਭਰਾ ਜਤਿੰਦਰ ਗੌਰਵ ਜੀ ਤਿਆਰ ਰਹਿੰਦੇ ਆ ਹਰ ਵਕਤ। ਤੇ ਬਾਈਬਲ ਦੇ ਅਕੋਰਡਿੰਗ ਵੀ ਉਹਦਾ ਪਿਛਲਾ ਸਾਰਾ ਬੈਕਗਰਾਉਂਡ ਚੈੱਕ ਕਰਿਆ ਗਿਆ ਸੀ, ਯਹੂਦਾ ਇਸਕਰਿਯੋਤੀ ਦਾ ਵੀ ਤੇ ਪਤਰਸ ਦਾ ਵੀ। ਉਹ ਗੁਥਲੀ ਲੈ ਜਾਂਦਾ ਸੀ ਕਲੀਸਿਆ ਦੇ ਪੈਸੇ ਨਾਲ, ਕੀ ਕਰਦਾ ਸੀਗਾ। ਫਿਰ ਜੇ ਚੱਲ ਤੁਸੀਂ ਇੰਨੇ ਹੀ ਮਸੀਹੀਅਤ ਦੇ ਨੂੰ ਪਿਆਰ ਕਰਦੇ ਹੁੰਦੇ, ਵੈਸੇ ਮੈਂ ਬੋਲਣਾ ਨਹੀਂ ਸੀ, ਪਰ ਮੈਂ ਕਿਹਾ ਤੁਸੀਂ ਸ਼ਾਂਤ ਹੋ ਜਾਓਗੇ। ਅੱਜ ਤੁਸੀਂ ਉਹ ਕਰਿਆ ਤੁਹਾਡੇ ਲੋਕਾਂ ਨੇ ਸਾਡੇ ਇੱਕ ਭਰਾ ਦੀ ਦੁਕਾਨ 'ਤੇ ਜਾ ਕੇ, ਜਿਸ ਕਰਕੇ ਮੈਨੂੰ ਇਹ ਵੀਡੀਓ ਪਾਉਣੀ ਪਈ। ਨਾਲ ਮੈਂ ਇਹ ਵੀ ਨਹੀਂ ਕਹਿੰਦਾ ਕਿ ਮੈਂ ਨਹੀਂ ਪਾਈ, ਮੈਂ ਪਾਈ ਹੈ। ਨਾਲ ਹੀ ਮੇਰੇ ਕਿਸੇ ਸ਼ਬਦ ਦੇ ਉੱਤੇ ਮੈਂ ਇਹ ਨਹੀਂ ਕਹਿਣਾ ਕਿ ਮੈਂ ਇਹ ਡਰ ਕੇ ਪਾਇਆ, ਬਿਲਕੁਲ ਵੀ ਨਹੀਂ। ਕਿਉਂਕਿ ਸਾਡੇ ਸਵਰਗੀ ਪਿਤਾ ਪ੍ਰਭੂ ਯੀਸ਼ੂ ਮਸੀਹ ਦੀ ਵੀ ਲੜਾਈ ਮਸੀਹੀਅਤ ਲਈ ਹੈ, ਇਨਸਾਨੀਅਤ ਲਈ ਹੈ, ਸਾਡੇ ਧਰਤੀ ਦੇ ਉੱਤੇ ਜੋ ਮੈਂਟਰ ਹੈ ਉਹਨਾਂ ਦੀ ਵੀ ਹੈ ਤੇ ਸਾਡੀ ਵੀ ਇਹੀ ਹੈ। ਜੇ ਉਸ ਤੋਂ ਵੀ ਅੱਗੇ ਗਲਤ ਹੁੰਦੇ ਨਾ, ਤਾਂ ਸਾਡੇ ਫਾਦਰ ਸਾਹਿਬ ਵੀ ਬਥੇਰੇ ਆ ਡਾਂਟਣ ਲਈ ਪ੍ਰਧਾਨ ਜੀ ਨੂੰ, ਤੇ ਅਸੀਂ ਵੀ ਕਹਿ ਦਿੰਦੇ, ਤੁਹਾਨੂੰ ਜ਼ਰੂਰਤ ਹੀ ਨਹੀਂ ਸੀਗੀ। ਤੁਸੀਂ ਦੱਸੋ, ਪਤਰਸ ਤੇ ਯਹੂਦਾ ਇਸਕਰਿਯੋਤੀ ਦੇ ਵਿੱਚ ਫਰਕ ਨਹੀਂ ਉਹਦੇ ਕੰਮਾਂ ਦੇ ਵਿੱਚ? ਪਤਰਸ ਤੋਂ ਜਦੋਂ ਗਲਤੀ ਹੋਈ ਤਾਂ ਪਤਰਸ ਨੇ ਉਦੋਂ ਹੀ ਆਪਣੀ ਗਲਤੀ ਨੂੰ ਮੰਨਿਆ ਤੇ ਰੋਇਆ। ਤੇ ਪਤਰਸ ਹੀ ਉਹ ਦਮ ਰੱਖਦਾ ਸੀ ਜਿਵੇਂ ਸਾਡੇ ਭਰਾ ਰੱਖਦੇ ਆ। ਪਾਣੀ ਦੇ ਉੱਤੇ ਤੁਰਨ ਵਾਲਾ ਦਮ ਪਤਰਸ ਰੱਖਦਾ ਸੀ, ਪਿੱਛੇ ਪਿੱਛੇ ਜਾਣ ਵਾਲਾ, ਤਲਵਾਰ ਚਲਾਉਣ ਵਾਲਾ, ਉਹਦੇ ਸਿਰ ਦੇ ਵਿੱਚ ਜਿੱਥੇ ਕੰਨ ਵੱਢਿਆ ਗਿਆ, ਪ੍ਰਭੂ ਨੇ ਜੋੜ ਦਿੱਤਾ। ਪਤਰਸ ਰੱਖਦਾ ਸੀ, ਯਹੂਦਾ ਨਹੀਂ। ਯਹੂਦਾ ਨੂੰ ਤਾਂ ਕਿਹਾ ਗਿਆ ਵੀ ਉਸ ਦਾ ਹੱਥ ਮੇਰੇ, ਜਿਹਨੇ ਮੈਨੂੰ ਫੜਵਾਉਣਾ, ਉਹਦਾ ਹੱਥ ਮੇਰੀ ਕੌਲੀ ਦੇ ਵਿੱਚ ਹੈ, ਬੁਰਕੀ ਡੁਬੋਈ ਹੋਈ ਹੈ, ਪਰ ਫੇਰ ਵੀ ਨਹੀਂ ਸਮਝਿਆ। ਪ੍ਰਭੂ ਨੇ ਕਿਹਾ ਜਾ, ਉਹ ਫੇਰ ਵੀ ਨਹੀਂ ਸਮਝਿਆ। ਕਿਸੇ ਨੇ ਤਾਂ ਅੱਜ ਤੱਕ ਵੀ ਉਸ ਗਲਤੀ ਨੂੰ ਮੰਨਿਆ ਨਹੀਂ।
ਸਾਰੇ ਪਿਓ ਦੇ ਨਾਮ ਦੀ ਪੰਜਾਬ ਛੱਡੋ, ਹਿੰਦੁਸਤਾਨ ਛੱਡ ਕੇ ਪੂਰੀ ਦੁਨੀਆ ਦੇ ਵਿੱਚ ਥੂ ਥੂ ਹੋਈ ਹੈ। ਸ਼ੌਲ ਦੇ ਕੰਮਾਂ ਦੇ ਨਾਲ ਪੂਰੀ ਮਸੀਹ ਕੌਮ ਦੀ, ਇਜ਼ਰਾਈਲੀ ਕੌਮ ਦੀ ਥੂ ਥੂ ਹੁੰਦੀ ਸੀ। ਅਗਲੇ ਚੜ੍ਹ ਕੇ ਨਾ ਪਹਾੜਾਂ ਦੇ ਉੱਤੇ ਤੇ ਲਲਕਾਰਦੇ ਤੇ ਗਾਲਾਂ ਕੱਢਦੇ ਸੀਗੇ। ਦਾਊਦ ਦੇ ਕੰਮਾਂ ਨਾਲ ਸਿਰਫ ਦਾਊਦ ਨੂੰ ਤੇ ਉਹਦੇ ਘਰਾਣੇ ਨੂੰ ਫਰਕ ਪਿਆ ਸੀ। ਉਸੇ ਤਰ੍ਹਾਂ ਯਹੂਦਾ ਦੇ ਕੰਮਾਂ ਨਾਲ ਸਾਰਿਆਂ ਨੂੰ ਉਹਨਾਂ ਨੂੰ ਫਰਕ ਪਿਆ ਤੇ ਉਸੇ ਤਰ੍ਹਾਂ ਸਾਡੇ ਭਰਾ ਜਤਿੰਦਰ ਗੌਰਵ ਮਸੀਹ ਨੂੰ ਫਰਕ ਪਿਆ ਮੱਥਾ ਟੇਕਣ ਨਾਲ। ਮਸੀਹ ਕੌਮ ਨੂੰ ਨਹੀਂ ਫਰਕ ਪਿਆ। ਇੱਕ ਵੀ ਵੀਡੀਓ ਨਹੀਂ ਆਈ ਲੋਕਾਂ ਦੀ ਕਿਸੇ ਦੀ, ਤੇ ਇੱਕ ਵੀ ਚੈਨਲ ਤੇ ਖਬਰ ਨਹੀਂ ਲੱਗੀ। ਤੇ ਨਾ ਹੀ ਤੁਸੀਂ ਪਹਿਲਾਂ ਕਦੇ, ਉਹ ਇੰਨਾ ਵਧੀਆ ਕੰਮ ਕਰ ਰਹੇ ਸੀ, ਤੁਸੀਂ ਪਹਿਲਾਂ ਤਾਂ ਫਿਰ ਜੇ ਇੰਨੀ ਹੀ ਤੁਸੀਂ ਪਿਆਰ ਰੱਖਦੇ ਤੇ ਸੱਚੇ ਹੁੰਦੇ, ਤੁਸੀਂ ਪਹਿਲਾਂ ਤਾਂ ਕਦੇ ਇਹ ਗੱਲ ਕਹੀ ਨਾ ਕਿ ਵੀ ਬਹੁਤ ਵਧੀਆ ਕੰਮ ਕਰ ਰਿਹਾ ਜੀ, ਬਹੁਤ ਵਧੀਆ ਮਸੀਹੀਅਤ ਦੇ ਵਿੱਚ ਕੰਮ ਕਰ ਰਿਹਾ, ਮੈਂ ਇਹਨਾਂ ਲਈ ਦੁਆ ਕਰਦਾ, ਇਹਨਾਂ ਲਈ ਪ੍ਰਾਰਥਨਾ ਕਰਦਾ। ਕਦੇ ਨਹੀਂ ਕਿਹਾ ਤੁਸੀਂ। ਫਿਰ ਤਾਂ ਅਸੀਂ ਵੀ ਜਾਣ ਲੈਂਦੇ ਵੀ ਹਾਂ, ਤੁਸੀਂ ਬਹੁਤ ਮਸੀਹੀਅਤ ਲਈ ਗੱਲ ਕਰਦੇ ਹੋ। ਤੇ ਜਦੋਂ ਉਹ ਵਿਵਾਦ ਚੱਲ ਰਿਹਾ ਸੀ ਉਹਨਾਂ ਦਾ, ਕੋਈ ਕਲੀਸਿਆ ਦੇ ਪੈਸਿਆਂ ਨਾਲ, ਪ੍ਰਭੂ ਦੇ ਪੈਸਿਆਂ ਦੇ ਨਾਲ ਸਟਾਰਾਂ ਨੂੰ ਬੁਲਾ ਰਿਹਾ ਸੀ, ਉਦੋਂ ਸਿਰਫ ਤੇ ਸਿਰਫ ਅੰਕੁਰ ਨਰੂਲਾ ਮਿਨਿਸਟਰੀ ਬੋਲ ਰਹੀ ਸੀ ਜਾਂ ਫਾਦਰ ਸਾਹਿਬ ਬੋਲ ਰਹੇ ਸੀ, ਹੋਰ ਤੁਸੀਂ ਵੀ ਨਹੀਂ ਬੋਲ ਰਹੇ ਸੀ। ਉਦੋਂ ਵੀ ਤੁਸੀਂ ਇੱਕ ਵੀਡੀਓ ਪਾਈ, ਉਹਦੇ ਵਿੱਚ ਤੁਸੀਂ ਐਂ ਕਿਹਾ ਕਿ ਦੋ ਮਿਨਿਸਟਰੀਆਂ ਦਾ ਵਿਵਾਦ, ਚਾਹੇ ਅੱਜ ਕੱਢ ਕੇ ਦੇਖ ਲਿਓ ਤੁਸੀਂ, ਤੁਹਾਡੀ ਉਹ। ਪਰ ਤੁਸੀਂ ਉਹ ਗੱਲਾਂ ਦੇ ਵਿੱਚੋਂ ਗੱਲਾਂ ਕੱਢ ਕੇ ਤੁਹਾਡੀਆਂ ਕੁਛ ਗੱਲਾਂ ਤਾਂ ਸਾਨੂੰ ਇਸ ਤਰ੍ਹਾਂ ਵੀ ਲੱਗੀਆਂ ਕਿ ਵੀ ਜਿਵੇਂ ਤੁਸੀਂ ਸਾਡੇ ਫਾਦਰ ਸਾਹਿਬ ਨੂੰ ਵੀ ਕਿਸੇ ਦੀ ਉਹ ਮੰਨਦੇ ਨਹੀਂ, ਉਹ ਕਰਦੇ ਨਹੀਂ ਗੇ ਇਸ ਤਰ੍ਹਾਂ, ਵੀ ਉਹਨਾਂ ਨੇ ਨਹੀਂ ਮੰਨਣਾ। ਫਿਰ ਕੋਈ ਗੱਲਾਂ ਤੁਸੀਂ ਕਹਿੰਦੇ ਸੀ ਵੀ ਉਹ ਰੋਂਦਾ ਇੱਥੇ ਤੇ ਵੀਡੀਓ ਪਾਉਂਦੇ ਤੇ ਇਸ ਤਰ੍ਹਾਂ ਇਸ ਤਰ੍ਹਾਂ, ਦੂਜਿਆਂ ਦੀ ਤਾਂ ਵੀਡੀਓ ਬਹੁਤ ਪਾ ਦਿੰਦੇ ਆ। ਕੀ ਤੁਹਾਨੂੰ, ਮੈਂ ਤਾਂ ਇਹੀ ਪੁੱਛਦਾ ਵੀ ਤੁਹਾਨੂੰ ਯਹੂਦਾ ਦੇ ਤੇ ਪਤਰਸ ਦੇ ਕੰਮਾਂ ਵਿੱਚ ਫਰਕ ਨਹੀਂ ਦਿਸਦਾ? ਜੇ ਤੁਸੀਂ ਇੰਨੀ ਹੀ ਬਾਈਬਲ ਨੂੰ ਡੂੰਘਿਆਈ ਨਾਲ ਜਾਣਦੇ ਹੋ, ਜਾਂ ਤੁਹਾਨੂੰ ਉਹਦੇ ਸ਼ੌਲ ਦੇ ਤੇ ਉਹਦੇ ਕੰਮਾਂ ਦੇ ਵਿੱਚ, ਦਾਊਦ ਦੇ ਕੰਮਾਂ ਦੇ ਵਿੱਚ ਫਰਕ ਨਹੀਂ ਦਿਸਦਾ ਵੀ ਕਿਹਦੇ ਨਾਲ ਤਾਂ ਪੂਰੀ ਕੌਮ ਨੂੰ ਤੇ ਕਿਹਦੇ ਤੇ ਪਿਤਾ ਦੇ ਨਾਮ ਦੀ ਥੂ ਥੂ ਹੋਊ ਸਾਰੀਆਂ ਕੌਮਾਂ ਦੇ ਵਿੱਚ ਤੇ ਕਿਹਦੇ ਨਾਲ ਨਹੀਂ ਹੋਊਗੀ? ਇੱਕ ਵੀ ਬਗਾਨੀ ਕੌਮ ਨੇ ਵੀਡੀਓ ਪਾਈ ਹੈ ਜਤਿੰਦਰ ਗੌਰਵ ਮਸੀਹ ਦੀ? ਇਹ ਤਾਂ ਤੁਸੀਂ ਭੜਕਾਈ ਹੈ ਇਸ ਗੱਲ ਨੂੰ ਤਾਂ ਜ਼ਿਆਦਾ। ਹੁਣ ਹੱਦ ਤੋਂ ਹੱਦ ਤੁਸੀਂ ਗਾਂਹ ਗਾਂਹ ਉਹ ਕਰੀ ਜਾਂਦੇ ਹੋ ਵੀ ਜਿਹੜੀ ਨਾ ਕਰਨ ਵਾਲੀ ਹੋਵੇ। ਅੰਕੁਰ ਨਰੂਲਾ ਜੀ ਨੇ ਹੀ, ਸਾਡੇ ਆਤਮਿਕ ਪਿਤਾ ਨੇ, ਚਾਰ ਬੰਦੇ ਖੜ੍ਹੇ ਹੁੰਦੇ ਸੀ ਨਾ, ਮੈਂ ਬਹੁਤ ਪੁਰਾਣਾ ਮਸੀਹੀ ਹਾਂ, ਚਾਰ ਬੰਦੇ ਖੜ੍ਹੇ ਹੁੰਦੇ ਸੀ ਨਾ, ਹਾਲੇਲੂਇਆ ਨਹੀਂ ਕੋਈ ਜ਼ੋਰ ਦੀ ਬੋਲਦਾ ਹੁੰਦਾ ਸੀ। ਮੈਂ ਨਾਂ ਨਹੀਂ ਲੈਣਾ ਚਾਹੁੰਦਾ ਉਹਨਾਂ ਪਾਸਟਰਾਂ ਦੇ ਵੀ, ਸ਼ਾਇਦ ਉਹਨਾਂ ਦੀ ਕੈਟਾਗਰੀ 'ਚ ਤੁਸੀਂ ਵੀ ਹੋਵੋਗੇ। ਉੱਚੀ ਜਾਣੇ ਤੇ ਦਮ ਰੱਖ ਕੇ ਹਾਲੇਲੂਇਆ ਨਹੀਂ ਬੋਲਦੇ ਸੀ। ਕੋਈ ਪ੍ਰਭਾਵਸ਼ਾਲੀ ਦੋ ਬੰਦੇ ਖੜ੍ਹੇ ਹੁੰਦੇ ਸੀ ਤਾਂ ਸਾਡੇ ਫਾਦਰ ਸਾਹਿਬ ਨੇ ਹੀ ਸਿਖਾਇਆ ਸਟੈਂਡ ਨਾਲ ਕਿਵੇਂ ਖੜ੍ਹਨਾ। ਮੈਂ ਵੀ ਉੱਥੋਂ ਸਿੱਖਿਆ, ਕਿਉਂਕਿ ਮੈਂ ਖੁਦ ਇਹ ਉਹਨਾਂ ਦੇ ਪਿਤਾ ਕਹਿਣ ਤੋਂ ਨਫ਼ਰਤ ਕਰਦਾ ਹੁੰਦਾ ਸੀ ਕਿ ਮੈਂ ਪਾਪਾ ਜੀ ਨਹੀਂ ਕਹਿਣਾ ਉਹਨਾਂ ਨੂੰ, ਮੈਂ ਪਾਪਾ ਜੀ ਨਹੀਂ ਕਹਿਣਾ। ਤੇ ਪ੍ਰਭੂ ਆਏ ਸੀਗੇ ਕਈ ਦਿਨਾਂ ਬਾਅਦ ਮੇਰੇ ਸੁਪਨੇ ਦੇ ਵਿੱਚ, ਮੈਨੂੰ ਸ਼ੈਤਾਨ ਨੇ ਘੇਰ ਲਿਆ ਉੱਥੇ। ਤੇ ਪ੍ਰਭੂ ਜੀ ਆਏ ਮੇਰੇ ਸੁਪਨੇ ਦੇ ਵਿੱਚ ਤੇ ਸ਼ੈਤਾਨ ਮੈਨੂੰ ਕਹਿੰਦਾ, ਜਿਵੇਂ ਸ਼ਕਤੀਮਾਨ 'ਚ ਖੜ੍ਹਾ ਹੁੰਦਾ, ਅੰਧੇਰਾ ਕਾਇਮ ਰਹੇ, ਉਹ ਐਂ ਖੜ੍ਹਾ ਤੇ ਉਹਨੇ ਚਾਰੇ ਪਾਸੇ ਘੇਰ ਲਿਆ ਕਈ ਦਿਨਾਂ ਬਾਅਦ ਮੈਨੂੰ।
ਸੁਪਨੇ ਦੇ ਵਿੱਚ ਮੈਨੂੰ ਕਹਿੰਦਾ, ਹੁਣ ਕਿੱਧਰ ਦੀ ਲੰਘੇਗਾ? ਤੇ ਮੈਂ ਉੱਥੇ ਪਤਾ ਉਹਨੂੰ ਕੀ ਕਿਹਾ? ਮੈਂ ਕਿਹਾ, ਜੇ ਪਾਸਟਰ ਅੰਕਰ ਨਰੂਲਾ ਮੇਰੇ ਆਤਮਿਕ ਪਿਤਾ, ਤਾਂ ਮੈਂ ਹਰ ਇੱਕ ਬੰਧਨ ਤੋਂ ਆਜ਼ਾਦ ਹਾਂ ਤੇ ਹਰ ਇੱਕ ਬੰਧਨ ਨੂੰ ਤੋੜ ਦੂੰਗਾ। ਫਿਰ ਦੱਸੋ, ਅਸੀਂ ਕਿਹਾ ਉਹਨਾਂ ਤੇ ਹੋਰ ਵੀ ਬਹੁਤ ਵੱਡੀਆਂ ਵੱਡੀਆਂ ਮਿਨਿਸਟਰੀਆਂ ਵਾਲੇ ਜਿਹੜੇ ਉਹਨਾਂ ਤੋਂ ਨਫ਼ਰਤ ਕਰਦੇ ਸੀ, ਉਹ ਗਵਾਹੀ ਦਿੰਦੇ ਆ ਆ ਕੇ। ਜ਼ਰੂਰਤ ਨਹੀਂ। ਦੇਖੋ ਜੀ, ਬਹੁਤ ਸਾਰੇ ਬੂਟੇ ਹੁੰਦੇ ਆ, ਕੋਈ ਇਕੱਲਾ ਬੂਟਾ ਹੁੰਦਾ ਇੱਕ, ਕੋਈ 10 ਬੂਟੇ ਹੋਏ, ਉਹਨਾਂ ਦੇ ਫਲ ਵੱਧ ਤੋਂ ਵੱਧ ਇੱਕ ਪਿੰਡਾਂ ਤੱਕ, ਦੋ ਪਿੰਡਾਂ ਤੱਕ ਵਗ ਜਾਣਗੇ। ਇੱਕ ਬੂਟੇ ਦੇ ਤਾਂ ਉੱਥੇ ਹੀ ਰੁਲ ਜਾਂਦੇ ਆ ਤੇ ਕਿਸਾਨ ਸੜਕ 'ਤੇ ਬੈਠ ਕੇ ਵੇਚ ਲੈਂਦਾ। ਕੁਛ ਬੂਟਿਆਂ ਦੇ ਫਲ ਥੋੜ੍ਹਾ ਜਿਹਾ ਵੱਡਾ ਬਾਗ ਹੋ ਜਾਂਦਾ, ਇੱਕ ਸ਼ਹਿਰ ਤੱਕ ਵਗ ਜਾਂਦੇ ਆ। ਕੁਛ ਜ਼ਿਆਦਾ ਵੱਡੇ ਬਾਗ ਹੋ ਜਾਂਦੇ, ਉਹਨਾਂ ਦੇ ਫਲ ਵਗ ਜਾਂਦੇ ਆ ਕੁਛ ਸਟੇਟਾਂ ਤੱਕ ਅਤੇ ਕੁਛ ਦੇਸ਼ਾਂ ਤੱਕ। ਤੇ ਅੰਕਰ ਨਰੂਲਾ ਤਾਂ ਉਹ ਮਿਨਿਸਟਰੀ ਆ ਜਿਹਦੇ ਫਲ ਵਿਦੇਸ਼ਾਂ 'ਚ ਕੀ ਪੂਰੀ ਦੁਨੀਆ ਦੇ ਵਿੱਚ ਜਾਣਦੇ ਆ। ਨਾਲ ਕਿਸੇ ਨੂੰ ਕਹਿਣ ਦੀ ਲੋੜ ਨਹੀਂ ਜਾਂ ਸਾਨੂੰ ਦਿਖਾਉਣ ਦੀ ਲੋੜ ਨਹੀਂ, ਇਹ ਸਾਨੂੰ ਦਿਖਾਉਣ ਦੀ ਲੋੜ ਨਹੀਂ। ਉਹ ਲੋਕ ਉੱਧਰੋਂ ਗਵਾਹੀਆਂ ਦਿੰਦੇ ਆ, ਮਾਰਬਲਸ ਗਵਾਹੀਆਂ ਆਉਂਦੀਆਂ, ਹਾਊਸ ਸੈੱਲ ਦੇ ਵਿੱਚ ਗਵਾਹੀਆਂ ਆਉਂਦੀਆਂ, ਤੇ ਉਹ ਲੋਕ ਇਸ ਗੱਲਾਂ ਦੇ ਸਾਰੇ ਜਾਣਦੇ ਆ। ਤੇ ਤੁਸੀਂ ਜੇ ਮਸੀਹੀਅਤ ਨੂੰ ਹੀ ਇੰਨਾ ਪਿਆਰ ਕਰਦੇ ਤਾਂ ਪਹਿਲਾਂ ਕਦੇ ਤੱਕ ਜਤਿੰਦਰ ਗੌਰ ਮਸੀਹ ਜੀ ਬਾਰੇ ਕਦੇ ਤੁਸੀਂ ਕੋਈ ਪਾਉਂਦੇ ਵੀ ਹਾਂ, ਇਹ ਗੱਲ ਅਸੀਂ ਜਤਿੰਦਰ ਗੌਰ ਮਸੀਹ ਬਹੁਤ ਵਧੀਆ ਕੰਮ ਕਰ ਰਿਹਾ ਜਾਂ ਅੰਕਰ ਨਰੂਲਾ ਮਿਨਿਸਟਰੀ ਨੇ ਇਹ ਬਹੁਤ ਵਧੀਆ ਕੰਮ ਕਰ ਰਿਹਾ। ਉਹਨਾਂ ਨੇ ਹੀ ਵਿਧਵਾਵਾਂ ਨੂੰ ਰਾਸ਼ਨ ਦੇਣਾ ਸਿਖਾਇਆ, ਉਹਨਾਂ ਨੇ ਹੀ ਦਮ ਰੱਖ ਕੇ ਹਾਲੇਲੂਇਆ ਬੋਲਣਾ ਸਿਖਾਇਆ, ਉਹਨਾਂ ਨੇ ਹੀ ਪਾਸਟਰ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਉਹ ਸਟੈਂਡ ਸਿਖਾਇਆ। ਉਹਨਾਂ ਦੀ ਬਦੌਲਤ ਹੀ ਇੰਨੀ ਉੱਚੀ ਪੱਧਰ 'ਤੇ ਕ੍ਰਿਸਚਨ ਦੀ ਕੌਮ ਪਹੁੰਚੀ ਹੈ ਤੇ ਹੁਣ ਵੀ ਕਰਦੇ ਨੇ ਤੇ ਕਰਦੇ ਰਵਾਂਗੇ ਅਸੀਂ। ਤੇ ਹੁਣ ਤੁਸੀਂ ਦੁਕਾਨਾਂ 'ਤੇ ਭੇਜਣ ਲੱਗ ਗਏ ਵੀ ਉਹ ਜਾਓ ਦੁਕਾਨਾਂ 'ਤੇ ਤੇ ਲੜੋ। ਤੇ ਕਮਾਲ ਦੀ ਗੱਲ ਹੈ। ਹੁਣ ਤੁਸੀਂ ਦਾਸ ਹੋ, ਅਸੀਂ ਤੁਹਾਨੂੰ ਕੀ ਕਹੀਏ, ਹਾਸਾ ਵੀ ਆ ਰਿਹਾ ਤੁਹਾਡੇ 'ਤੇ। ਤੁਸੀਂ ਸਾਡੇ ਭਰਾ ਹੋ, ਸੈਮ ਕਵਾਤਰਾ ਜੀ ਦੇ ਦੁਕਾਨ 'ਤੇ ਭੇਜਿਆ ਉਸ ਭੈਣ ਨੂੰ, ਹੈਂ। ਕਿੰਨੀ ਕੁ ਫਿਰ ਸਹਿਣ ਸ਼ਕਤੀ ਰੱਖ ਲਈ ਬਾਈਬਲ ਦੇ ਅਕੋਰਡਿੰਗ ਤੁਸੀਂ, ਜਿਹੜੇ ਦੂਸਰਿਆਂ ਨੂੰ ਸਮਝਾਉਂਦੇ ਹੋ ਬੜੇ ਐਟੀਟਿਊਡ ਜਿਹੇ ਨਾਲ ਤੁਸੀਂ। ਦਾਸ ਜੀ, ਅਸੀਂ ਕਹਿਣਾ ਨਹੀਂ ਚਾਹੁੰਦੇ ਸੀ, ਪਰ ਜਿਹੜੇ ਕੰਮ ਗਲਤ ਹੈ ਨਾ, ਉਹਦੇ ਬਾਰੇ ਤੁਹਾਨੂੰ ਜ਼ਰੂਰਤ ਹੀ ਨਹੀਂ। ਜੇ ਫਾਦਰ ਸਾਹਿਬ ਦੀਆਂ ਅੱਖਾਂ ਤੋਂ ਪਾਸੇ ਹੋ ਜੂ, ਅਸੀਂ ਡਾਂਟ ਦਿਆਂਗੇ, ਅਸੀਂ ਡਾਂਟ ਦਿਆਂਗੇ ਉੱਥੇ, ਭਾਵੇਂ ਪ੍ਰਧਾਨ ਨੇ ਕਿ ਬਈ ਪ੍ਰਧਾਨ ਜੀ, ਅਮੀਤ ਮਸੀਹ ਉਹਨਾਂ ਨਾਲ ਰਹਿੰਦੇ, ਸਾਡੇ ਬਜ਼ੁਰਗ ਆਦਰਯੋਗ ਨੇ ਬਹੁਤ, ਉਹਨਾਂ ਨੇ ਡਾਂਟਿਆ ਹੋਊਗਾ ਵੀ ਜਤਿੰਦਰ ਤੂੰ ਇਹ ਕੰਮ ਗਲਤ ਕੀਤਾ, ਤੇ ਉਹਨਾਂ ਨੇ ਉਸੇ ਟਾਈਮ ਮਾਫੀ ਮੰਗੀ। ਕਿਸੇ ਨੇ ਤਾਂ ਅੱਜ ਤੱਕ ਵੀ ਮਾਫੀ ਨਾ ਮੰਗੀ। ਪਿਤਾ ਦੇ ਨਾਂ ਦੀ ਐਡੀ ਥੂ ਥੂ ਹੋਈ ਹੈ ਜਿਨ੍ਹਾਂ ਦੇ ਨਾਂ ਤੁਸੀਂ ਜੋੜ ਰਹੇ ਹੋ। ਫਿਰ ਕੋਈ ਚੈਨਲਾਂ 'ਤੇ ਬਹਿ ਜਾਂਦਾ ਜਾ ਕੇ, ਆਮ ਬੰਦੇ ਨੂੰ ਪਤਾ ਪੂਰੀ ਬਾਈਬਲ ਭਰੀ ਪਈ ਹੈ ਵੀ ਕਿੱਥੇ ਯੀਸ਼ੂ ਮਸੀਹ ਨੇ ਮੁਰਦਿਆਂ ਨੂੰ ਚੰਗੇ ਕੀਤਾ ਤੇ ਕਿੱਥੇ ਉਹਨੇ ਆਪਣੇ ਚੇਲਿਆਂ ਨੂੰ ਅਧਿਕਾਰ ਦਿੱਤਾ ਚੰਗੇ ਕਰਨ ਦਾ, ਚੰਗੇ ਕਰਨ ਦਾ। ਉਹਨਾਂ ਤੋਂ ਉੱਤੇ ਚੈਨਲਾਂ 'ਤੇ ਤਾਂ ਬੈਠ ਗਏ, ਅਗਲਿਆਂ ਨੇ ਜਦੋਂ ਪੁੱਛਿਆ ਵੀ ਕਿੱਥੇ ਲਿਖਿਆ ਹੋਇਆ, ਤਾਂ ਉਹ ਦੱਸ ਵੀ ਨਾ ਸਕੇ ਵੀ ਕਿੱਥੇ ਲਿਖਿਆ ਹੋਇਆ।
ਹੈਂ? ਦੱਸ ਵੀ ਨਾ ਸਕੇ ਵੀ ਕਿੱਥੇ ਲਿਖਿਆ ਹੋਇਆ। ਛੋਟੇ ਜਿਹੇ ਬੱਚਾ ਜਿਹੜਾ ਮਸੀਹ ਦੇ ਵਿੱਚ ਛੋਟਾ ਬੱਚਾ ਹੋਵੇ, ਉਹਨੂੰ ਵੀ ਪਤਾ ਹੈਗਾ ਇਸ ਗੱਲ ਦਾ। ਉਦੋਂ ਵੀ ਤੁਸੀਂ ਨਾ ਬੋਲੇ ਵੀ ਕਿੱਡੀ ਮਸੀਹਤ ਦੇ ਨਾਮ ਦੀ ਇੱਕ ਪ੍ਰਧਾਨ ਹੋ ਕੇ ਕਿੱਡੀ ਉਹ ਆ। ਤੇ ਜੋ ਮੈਂ ਜਿੰਨੇ ਸ਼ਬਦ ਕਹੇ ਆ ਨਾ ਜੀ, ਆਪਣੇ ਹੋਸ਼ੋ ਆਵਾਜ਼ ਦੇ ਵਿੱਚ ਕਹੇ ਆ। ਮੈਂ ਬਠਿੰਡਾ ਬ੍ਰਾਂਚ ਤੋਂ ਹਾਂ, ਅੰਕੁਰ ਨਰੂਲਾ ਮਿਨਿਸਟਰੀ ਦੇ ਵਿੱਚ। ਤੇ ਵੈਸੇ ਸਾਡਾ ਕੰਮ ਕਿਸੇ ਮਿਨਿਸਟਰੀ ਦੇ ਨਾਲ ਲਾ ਕੇ ਵੀ ਨਹੀਂ, ਪੌਲਸ ਜਿਵੇਂ ਕਹਿੰਦਾ, ਸਾਡਾ ਸਾਰੀ ਮਸੀਹਤ ਨੂੰ ਨਾਲ ਲੈ ਕੇ ਚੱਲਣਾ ਕੰਮ ਹੈ। ਪਰ ਤੁਸੀਂ ਉਹ ਗੱਲਾਂ ਦੇ ਵਿੱਚੋਂ ਗੱਲਾਂ, ਗੱਲਾਂ ਦੇ ਵਿੱਚੋਂ ਗੱਲਾਂ ਕੱਢਣੀਆਂ। ਕੀ ਪਿਤਾ ਨੇ ਨਹੀਂ ਕਿਹਾ ਕਿ ਜਦੋਂ ਕੋਈ ਮਾਫੀ ਮੰਗ ਲੂਗਾ, ਜਦੋਂ ਕੋਈ ਮਾਫੀ ਮੰਗ ਲੂ, ਮੇਰੇ ਮੂਹਰੇ ਨੀਵਾਂ ਹੋ ਜੂ, ਉਹਦੇ ਮੈਂ ਸਾਰੇ ਪਾਪ ਪਿੱਠ ਦੇ ਮਗਰ ਸੁੱਟ ਦੂੰਗਾ? ਫਿਰ ਤੁਸੀਂ ਦੱਸੋ, ਤੁਸੀਂ ਕੌਣ ਹੁੰਨੇ ਹੋ? ਜਤਿੰਦਰ ਗੌਰਵ ਨੇ ਤਾਂ ਉਦੋਂ ਹੀ ਮਾਫੀ ਮੰਗ ਲਈ। ਤੁਸੀਂ ਦੱਸੋ, ਜਾਂ ਫਿਰ ਤੁਸੀਂ ਉੱਥੇ ਹੁੰਦੇ ਕਿ ਜਿੱਥੇ ਉਜਾੜੂ ਪੁੱਤਰ ਨੂੰ ਉਹਨੇ ਵਾਪਸ ਆ ਗਿਆ। ਬਾਈਬਲ ਕਹਿੰਦੀ ਹੈ ਵਚਨ ਦੇ ਵਿੱਚ, ਉਜਾੜੂ ਪੁੱਤਰ ਵਾਪਸ ਆ ਗਿਆ ਤੇ ਪਿਤਾ ਨੇ ਮਾਫ ਕਰਤਾ। ਜੇ ਤੁਸੀਂ ਉੱਥੇ ਹੁੰਦੇ ਤਾਂ ਮੇਰੇ ਹਿਸਾਬ ਨਾਲ ਡਾਂਗ ਲੈ ਕੇ ਪਿੱਛੇ ਪੈ ਜਾਣਾ ਸੀ। ਤੇ ਤੁਸੀਂ ਦੂਜਿਆਂ ਨੇ ਵੀ ਕਹਿਣਾ ਸੀ, ਪ੍ਰਭੂ ਇਹ ਨਾ, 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 ਦੂਜੇ ਪੁੱਤਰ ਨੂੰ, ਮੇਰੇ ਨੌਕਰਾਂ ਨੂੰ ਕਹਿਣਾ ਸੀ, ਦੂਜੇ ਪੁੱਤਰ ਨੂੰ ਵੀ ਮੇਰੇ ਨੂੰ ਕਹਿ ਦਿਓ ਵੀ ਛੇਤੀ ਛੇਤੀ ਆ ਜੇ ਕੇਰਾਂ, ਛੱਡਣਾ ਨਹੀਂ ਆਪਾਂ ਇਹਨੂੰ। ਆ ਗਿਆ ਫੇਰ ਸਾਰਾ ਕੁਛ ਉਜਾੜ ਕੇ। ਉਹ ਤਾਂ ਕਹਿੰਦਾ ਮੈਂ ਉਹਨੂੰ ਮਾਫ ਕਰ ਦੂੰਗਾ ਜਿਹਨੇ ਸਾਰਾ ਕੁਛ ਉਜਾੜ ਕੇ ਗਲਤੀ ਮੰਨ ਲਈ, ਤੇ ਜਿਹਨੇ ਛੇਤੀ ਮੰਨ ਲਈ ਉਹ ਕਹਿੰਦਾ ਮੈਂ ਸਾਰੇ ਪਿੱਠ ਮਗਰ ਸੁੱਟ ਦਿਊਂ, ਤੇ ਤੁਸੀਂ ਖਰੇਤਣ ਤੇ ਲੱਗੇ ਹੋਏ ਹੋ। ਦੱਸੋ। ਤੇ ਹੁਣ ਤਾਂ ਤੁਸੀਂ ਗਾਂਹ ਹੱਦ ਤੋਂ ਹੱਦ ਕਰੀ ਜਾਂਦੇ ਹੋ, ਪਰ ਅਸੀਂ ਇਹੋ ਜਿਹਾ ਕੁਛ ਨਹੀਂ ਕਰਨਾ। ਕਰਨ ਨੂੰ ਕਰ ਸਕਦੇ ਹਾਂ, ਕਿਸੇ ਦੀ ਹਿੰਮਤ ਵੀ ਨਹੀਂ ਫਿਰ ਵੀ ਬੋਲ ਜੂਗਾ। ਜੇ ਅਸੀਂ ਕਰਨ ਤੇ ਆਈਏ, ਦੁਕਾਨ ਤੇ ਆਉਣਾ ਤਾਂ ਦੂਰ ਰਹਿ ਗਿਆ ਵੀ ਬੋਲ ਜੂਗਾ। ਪਰ ਅਸੀਂ ਇਸ ਤਰ੍ਹਾਂ ਦਾ ਕਰਨਾ ਨਹੀਂਗਾ, ਕਿਉਂਕਿ ਸਾਡਾ ਯੀਸ਼ੂ ਮਸੀਹ ਫਾਦਰ ਵੀ ਤੇ ਸਾਡੇ ਜਿਹੜੇ ਧਰਤੀ ਤੇ ਸਪਿਰਚੁਅਲ ਫਾਦਰ ਆ, ਸਾਨੂੰ ਇਹੀ ਸਿਖਾਉਂਦੇ ਆ ਕਿ ਆਪਾਂ ਇੱਟ ਨਾਲ ਸ਼ੈਤਾਨ ਦੀ ਇੱਟ ਵਜਾਉਣੀ ਆ, ਪਰ ਇੱਟ ਕਿਸੇ ਤੇ ਚਲਾਉਣੀ ਨਹੀਂ। ਪ੍ਰਭੂ ਤੁਹਾਨੂੰ ਇਸ ਬੁੱਧ ਦੇਵੇ ਤੇ ਅਸੀਂ ਤੁਹਾਨੂੰ ਮਾਫ ਕਰਦੇ ਹਾਂ। ਪ੍ਰਭੂ ਤੁਹਾਨੂੰ ਬੁੱਧ ਦੇਵੇ, ਸਮਝ ਦੇਵੇ ਤੇ ਆਪ ਦੇ ਕੰਮਾਂ ਤੇ ਹੀ ਜ਼ਿਆਦਾ ਥੋੜ੍ਹਾ ਧਿਆਨ ਰੱਖ ਲਓ ਤਾਂ ਚੰਗੀ ਗੱਲ ਹੈ। ਅੰਕੁਰ ਨਰੂਲਾ ਮਿਨਿਸਟਰੀ ਨੂੰ ਖੁਦ ਯਹੋਵਾ ਪਰਮੇਸ਼ਰ ਤੇ ਪ੍ਰਭੂ ਯੀਸ਼ੂ ਮਸੀਹ ਚਲਾਉਂਦੇ ਆ। ਇਸ ਗੱਲ ਦਾ ਮੈਨੂੰ ਜ਼ਰੂਰਤ ਨਹੀਂ, ਜਿਹੜੇ ਲੋਕ ਆਉਂਦੇ ਆ ਉਹੀ ਦੱਸ ਦਿੰਦੇ ਆ ਉਹਦੇ ਫਲਾਂ ਦੇ ਬਾਰੇ। ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਤੇ ਮੈਂ ਜਿੰਨੇ ਵੀ ਸ਼ਬਦ ਕਹੇ ਆ, ਹੋਸ਼ੋ ਆਵਾਜ਼ 'ਚ ਕਹੇ ਆ, ਕੋਈ ਗਲਤ ਨਹੀਂ ਕਿਹਾ ਮੈਂ ਕਿਸੇ ਨੂੰ ਵੀ, ਨਾ ਹੀ ਮੈਂ ਕਹਿਣਾ ਅੱਗੇ ਤੋਂ। ਪ੍ਰਭੂ ਸਾਰਿਆਂ ਨੂੰ ਆਸ਼ੀਸ਼ ਤੇ ਬਰਕਤ ਦੇਵੇ ਦੇ ਨਾਲ। ਹਾਲੇਲੂਇਆ।
ਹਾਲੇਲੂਇਆ।